Amritpal Singh M P, ਜੋ ਕਿ ਖਡੂਰ ਸਾਹਿਬ ਤੋਂ ਤੁਸੀਂ ਬੜੇ ਜੇ ਜੀਵੇ ਪਤ ਲੱਥੀ ਜਾਏ, ਸਭ ਹਰਾਮ ਜੇ ਤੱਕ ਛਖਾਏ। ਜੇ ਤੋ ਪ੍ਰਮ ਖੇਲਣ ਕਾ ਚਾਓ, ਸਿਰ ਤਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਣ ਨਾ ਕੀਜੇ। ਅੱਜ ਦੇ ਇਸ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਵਿਖੇ ਨੌਵੇਂ ਪਾਤਸ਼ਾਹ ਜੀ ਦਾ ਸਾਚਾ ਗੁਰ ਲਾਧੋ ਜੀ ਦਿਵਸ ਮਨਾਉਣ ਵਾਸਤੇ ਜਿੱਥੇ ਸਟੇਜਾਂ ਲੱਗੀਆਂ ਹਨ, ਜਿਨ੍ਹਾਂ ਨੂੰ ਅਲੱਗ-ਅਲੱਗ ਰੰਗਤ ਦਿੱਤੀ ਗਈ ਹੈ, ਜਿਹਦੇ ਵਿੱਚ ਅਕਾਲੀ ਆਪਣੇ ਥਾਂ ਬੈਠੇ ਨੇ, ਕਾਂਗਰਸੀ ਆਪਣੇ ਥਾਂ ਬੈਠੇ ਨੇ, ਆਮ ਪਾਰਟੀ ਆਪਣੇ ਥਾਂ ਬੈਠੀ ਆ, ਆਪਾਂ ਸੱਚ ਦੇ ਵਾਰਸ। ਇਹ ਜਿਹੜੀ ਸਾਡੀ ਸੰਸਥਾ ਹੈ ਭਾਈ ਅਮਰ ਸਿੰਘ Amritpal Singh ਐਮਪੀ, ਜੋ ਕਿ ਖਡੂਰ ਸਾਹਿਬ ਤੋਂ ਤੁਸੀਂ ਬੜੇ ਵੱਡੀ ਗਿਣਤੀ ਵਿੱਚ ਜਿਤਾ ਕੇ ਤੇ ਉਹਨੂੰ ਪਾਰਲੀਮੈਂਟ ਵਿੱਚ ਭੇਜਿਆ ਸੀ। ਪਰ ਗੁਰਮੁਖ ਪਿਆਰਿਓ, ਇਹ ਸਾਡੇ ਨਾਲ ਬੇਇਨਸਾਫੀ ਦੀਆਂ ਗੱਲਾਂ ਕਿਉਂ ਹੋ ਰਹੀਆਂ ਨੇ? ਕਿਉਂਕਿ ਇਹ ਅੱਜ ਦੀ ਗੱਲ ਨਹੀਂ। ਆਪਾਂ ਆਪਣੇ ਪਿਛਲੇ ਇਤਿਹਾਸ ਵੱਲ ਝਾਤੀ ਮਾਰੀਏ ਤੇ ਪਤਾ ਲੱਗਦਾ ਹੈ ਕਿ ਸਾਡੇ ਗੁਰੂਆਂ ਨੂੰ ਇਹਨਾਂ ਨੇ ਬੰਦੀ ਬਣਾ ਕੇ ਉਸ ਟਾਈਮ ਤੇ ਮੁਗਲ ਸਰਕਾਰ, ਜਿਵੇਂ ਜਹਾਂਗੀਰ ਨੇ ਕੈਦ ਕੀਤਾ ਸੀ ਛੇਵੇਂ ਪਾਤਸ਼ਾਹ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ, ਇੱਕ ਪਾਸੇ ਸੱਚ ਦੀ ਟੱਕਰ ਸੀ, ਇੱਕ ਪਾਸੇ ਝੂਠ ਦੀਆਂ ਸਰਕਾਰਾਂ ਸਨ। ਅੱਜ ਵੀ ਇਹ ਝੂਠ ਦੀਆਂ ਸਰਕਾਰਾਂ ਜਿਹੜੀਆਂ ਕਿਤੇ ਰਹਿਣੀਆਂ ਨਹੀਂ, ਆਖਰ ਇਹ ਖਤਮ ਹੋ ਜਾਣੀਆਂ ਕਿਸੇ ਰੋਜ਼ ਨੂੰ, ਕਿਉਂਕਿ ਸੱਚ ਦੇ ਪੈਰ ਹੁੰਦੇ ਨੇ, ਝੂਠ ਦੇ ਪੈਰ ਨਹੀਂ ਹੁੰਦੇ। ਸੋ ਇਸ ਕਰਕੇ ਇਹ ਸਰਕਾਰਾਂ ਸਮਝ ਲੈਣ ਕਿ ਕਿਤੇ ਅੰਮ੍ਰਿਤਪਾਲ ਇਕੱਲਾ ਹੀ ਅੱਜ ਸਾਡਾ ਡਿਬਰੂਗੜ੍ਹ ਜੇਲ੍ਹ ਵਿੱਚ ਬੈਠਾ ਹੈ। ਅੱਜ ਤੋਂ ਪਹਿਲਾਂ ਵੀ ਇਤਿਹਾਸ ਵਿੱਚ ਦੇਖ ਲਓ ਕਿ ਸਾਡੇ ਸਿੱਖਾਂ ਨੇ, ਸਾਡੇ ਪੂਰਬਲੇ ਸਿੱਖਾਂ ਨੇ ਕਿਸ ਤਰ੍ਹਾਂ ਖੋਪੜੀਆਂ ਲੁਹਾਈਆਂ, ਕਿਸ ਤਰ੍ਹਾਂ ਚਰਖੜੀਆਂ ਤੇ ਚੜ੍ਹੇ, ਕਿਸ ਤਰ੍ਹਾਂ ਤਨਾਰਿਆਂ ਨਾਲ ਚਰਵਾਏ, ਤੇ ਸਿੱਖੀ ਅੱਜ ਵੀ ਕਾਇਮ ਹੈ। ਗੁਰੂ ਗੋਬਿੰਦ ਸਿੰਘ ਨੂੰ ਮੌਕੇ ਦੀ ਹਕੂਮਤ ਦੇ ਨਾਲ ਟੱਕਰ ਲੈਣ ਵਾਸਤੇ ਸਰਬੰਸ ਵੀ ਵਾਰਨਾ ਪਿਆ। ਇਹ ਸਾਡੇ ਸਾਹਮਣੇ ਇਤਿਹਾਸ ਆ ਸਾਡਾ। ਇਹ ਸਿੱਖ ਕੌਮ ਜਿਹੜੀ ਹੈ, ਇਹ ਜੁਝਾਰੂਆਂ ਦੀ ਕੌਮ ਹੈ। ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਇਹ ਨਿਰਮਲ ਪੰਥ ਹੈ। ਇਸ ਨੂੰ ਦੋ ਸੌ ਉਨਤਾਲੀ ਸਾਲ ਲੱਗੇ ਸਨ। ਗੁਰੂ ਗੋਬਿੰਦ ਸਿੰਘ ਨੇ ਜਦੋਂ ਪਾਨ ਦੇ ਕੇ ਇਸ ਨੂੰ ਖੰਡੇ ਦੀ ਧਾਰ ਦੇ ਵਿੱਚੋਂ ਪ੍ਰਗਟ ਕੀਤਾ ਖਾਲਸੇ ਨੂੰ, ਇਹ ਕੋਈ ਜਨਮ ਮਰਨ ਦੇ ਵਿੱਚ ਖਾਲਸਾ ਨਹੀਂ ਆਉਂਦਾ। ਸੋ ਇਸ ਕਰਕੇ ਗੁਰਮੁਖ ਪਿਆਰਿਓ, ਇਹ ਮੌਕੇ ਦੀਆਂ ਸਰਕਾਰਾਂ ਯਾਦ ਕਰ ਲੈਣ।
ਪਿਛਲੀਆਂ ਸਰਕਾਰਾਂ ਮੁਗਲਾਂ ਦੀਆਂ ਸਨ, ਚਾਹੇ ਅੱਜ ਹਿੰਦੂਆਂ ਦੀ ਸਰਕਾਰ ਹੈ। ਮੈਂ ਬਿਲਕੁਲ ਸਿੱਧਾ ਸਿੱਧਾ ਤੇ ਸਪਸ਼ਟ ਸੁਨੇਹਾ ਦੇਣਾ ਚਾਹੁੰਦਾ ਇਸ ਸਟੇਜ ਦੇ ਉੱਤੋਂ, ਕਿਉਂਕਿ ਵਾਰਸ ਪੰਜਾਬ ਦੇ ਸੱਚਾ ਇੱਕ ਪਾਸੇ ਸੱਚ ਦੀ ਲੜਾਈ ਆ, ਇੱਕ ਪਾਸੇ ਝੂਠ ਦੀ ਲੜਾਈ ਆ। ਇਹਨਾਂ ਨੂੰ ਉੱਨੀ ਸੌ ਉੱਨੀ ਭੁੱਲ ਗਿਆ ਜਦੋਂ ਜਨਰਲ ਡਾਇਰ ਨੇ ਸਾਡੇ ਤੇ ਗੋਲੀਆਂ ਵਰ੍ਹਾਈਆਂ ਤੇ ਤੁਹਾਡੇ ਸਾਹਮਣੇ ਨਿਹੱਥੇ ਭਾਰਤੀਆਂ ਨੂੰ ਇਹਨਾਂ ਨੇ ਸ਼ਹੀਦ ਕਰ ਦਿੱਤਾ। ਤੇ ਜਲਿਆਂਵਾਲਾ ਬਾਗ ਜੋ ਅੱਜ ਵੀ ਦੇਖਦੇ ਹਾਂ ਕਿ ਇਤਿਹਾਸਕ ਸਥਾਨ ਗੁਰਦੁਆਰਾ ਹਰਿਮੰਦਰ ਸਾਹਿਬ ਦੇ ਨਾਲ ਹੈ। ਇਹ ਸੱਚ ਤਾਂ ਹਮੇਸ਼ਾ ਜੀਂਦਾ ਰਹੇਗਾ, ਪਰ ਜਨਰਲ ਡਾਇਰ ਨੂੰ ਸੋਧਣ ਵਾਸਤੇ ਸਾਨੂੰ ਲੰਡਨ ਦੂਰ ਨਹੀਂ ਸੀ। ਇਸ ਕਰਕੇ ਅੱਜ ਮੌਕੇ ਦੀਆਂ ਹਕੂਮਤਾਂ ਸਮਝ ਲੈਣ ਕਿ ਤੁਹਾਡੇ ਹੱਥ ਵਿੱਚ ਕੋਈ ਤਾਕਤ ਆਈ ਆ, ਤੁਸੀਂ ਕਠਪੁਤਲੀਆਂ ਬਣ ਕੇ ਖੇਡ ਰਹੇ ਹੋ। ਉਹਨਾਂ ਸਰਕਾਰਾਂ ਦੇ ਵਿੱਚ ਉਹ ਜਿਨ੍ਹਾਂ ਦੇ ਜਨੇਊ ਨੂੰ ਹੱਥ ਪਾਇਆ ਇਹਨਾਂ ਮੁਗਲਾਂ ਨੇ, ਤੇ ਮੁਗਲਾਂ ਦੇ ਵਿਰੁੱਧ ਸਾਡੇ ਗੁਰੂ ਤੇਗ ਬਹਾਦਰ ਨੇ ਦਿੱਲੀ ਵਿੱਚ ਜਾ ਕੇ ਚਾਂਦਨੀ ਚੌਂਕ ਵਿੱਚ ਸ਼ਹੀਦੀ ਪ੍ਰਾਪਤ ਕੀਤੀ। ਅੱਜ ਤੁਸੀਂ ਕਿਰਤਕਣ ਹੋ ਗਏ ਹੋ। ਅੱਜ ਸਾਡੀ ਜਿਹੜੇ ਸਿੱਖ ਨੇ, ਸਿੱਖ ਤੋਂ ਹਿੰਦੂ ਡਰਦਾ ਨਹੀਂ, ਸਿੱਖ ਤੋਂ ਸਾਡੀਆਂ ਉੱਪਰਲੀਆਂ ਸਰਕਾਰਾਂ ਡਰਦੀਆਂ ਨਹੀਂ। ਕਿਹੜੇ ਸਿੱਖ ਤੋਂ ਨਹੀਂ ਡਰਦੀਆਂ ਭਲਾ? ਜਿਹਨੇ ਸਿਰ ਤੇ ਦਸਤਾਰ ਵੀ ਸਜਾਈ ਹੋਵੇ, ਗਲੇ ਗਾਤਰਾ ਵੀ ਪਾਇਆ ਹੋਵੇ, ਹੱਥ ਵਿੱਚ ਭਾਵੇਂ ਦੋ ਨੰਬਰ ਦਾ ਹਥਿਆਰ ਵੀ ਫੜਿਆ ਹੋਵੇ, ਪਰ ਉਹ ਕਹੇ ਹਿੰਦੁਸਤਾਨ ਦੀ ਇਸ਼ਾਰਿਆਂ ਤੇ ਚੱਲਦਾ ਹੋਵੇ, ਉਹ ਸਿੱਖ ਕੋ ਕਦੀ ਇਹ ਨਹੀਂ ਡਰਦੇ। ਸਿੱਖ ਉਸ ਕੋ ਡਰਦੇ ਨੇ ਜਿਹੜਾ ਆਪਣਾ ਹੱਕ ਮੰਗਦਾ, ਜਿਹੜਾ ਇਨਸਾਫ ਮੰਗਦਾ। ਸੋ ਗੁਰਮੁਖ ਪਿਆਰਿਓ, ਮੈਂ ਪਹਿਲਾਂ ਹੀ ਦੁਹਰਾਇਆ ਸੀ, ਜੇ ਜੀਵੇ ਪਤ ਲੱਥੀ ਜਾਏ ਸਭ ਹਰਾਮ ਜੇ ਤੱਕ ਖਾਏ। ਸੋ ਸੱਚ ਹੁੰਦਾ ਥੋੜਾ ਪਰ ਹੁੰਦਾ ਬੜਾ ਸਾਫ਼ ਹੈ। ਸੋ ਇਸ ਕਰਕੇ ਸੋਨੇ ਦੀਆਂ ਦੁਕਾਨਾਂ ਸਾਰੇ ਬਾਜ਼ਾਰ ਵਿੱਚ ਨਹੀਂ ਲੱਗਦੀਆਂ, ਕਿਤੇ ਸੋਨੇ ਦੀਆਂ ਦੁਕਾਨਾਂ ਵਿਰਲੀਆਂ ਵਿਰਲੀਆਂ ਹੁੰਦੀਆਂ ਨੇ। ਸੋ ਇਸ ਮਾਰਗ ਤੇ ਚੱਲਣ ਵਾਸਤੇ ਸਾਨੂੰ ਗੁਰੂ ਕੋਲੋਂ ਸੇਧ ਲੈਣੀ ਪਏਗੀ। ਛੇਵੇਂ ਪਾਤਸ਼ਾਹ ਨੇ ਸਾਨੂੰ ਮੀਰੀ ਪੀਰੀ ਦਾ ਸਿਧਾਂਤ ਦਿੱਤਾ, ਸਾਨੂੰ ਰਾਜ ਕਰਨਾ ਵੀ ਦੱਸਿਆ ਤੇ ਸਾਨੂੰ ਤੇਗ ਵਾਹੁਣੀ ਵੀ ਦੱਸੀ ਆ, ਸਾਨੂੰ ਦੇਗ ਵਰਤਾਉਣੀ ਵੀ ਦੱਸੀ ਆ। ਸੋ ਇਸ ਕਰਕੇ ਇਹ ਨਾ ਸਮਝਣ ਕਿ ਸਿੱਖ ਭੋਲੇ ਭਾਲੇ, ਇਹਨਾਂ ਨੂੰ ਪਤਾ ਹੀ ਕੱਖ ਨਹੀਂ। ਆਪਣੇ ਇਤਿਹਾਸ ਨਾਲ ਜੁੜ ਜਾਓ, ਇਤਿਹਾਸ ਨਾਲ ਜੁੜ ਜਾਓਗੇ ਤੇ ਗੁਰੂ ਤੁਹਾਡੇ ਪਿੱਠ ਤੇ ਖੜਾ ਹੋਵੇਗਾ। ਤੁਸੀਂ ਕਿਸੇ ਮੋਰਚੇ ਵਿੱਚ ਹਾਰ ਨਹੀਂ ਖਾਓਗੇ। ਅਸੀਂ ਹਾਰਾਂ ਉੱਥੇ ਖਾਂਦੇ ਆ ਜਿੱਥੇ ਅਸੀਂ ਆਪਣੇ ਮੂਲ ਨਾਲੋਂ ਟੁੱਟ ਜਾਂਦੇ ਆ। ਮੂਲ ਨਾਲੋਂ ਇੱਕ ਦਰਖਤ ਟੁੱਟ ਜਾਵੇ, ਉਹਦੀਆਂ ਜੜ੍ਹਾਂ ਪੁੱਟੀਆਂ ਜਾਂਦੀਆਂ ਤੇ ਉਹ ਸੁੱਕ ਜਾਂਦਾ, ਨਾ ਉਹਨੂੰ ਫੁੱਲ ਲੱਗਦਾ, ਨਾ ਛਾਂ ਦਿੰਦਾ ਤੇ ਨਾ ਉਹ ਉਹਦੇ ਉੱਤੇ ਕੋਈ ਫਲ ਲੱਗਦਾ। ਸੋ ਇਸ ਕਰਕੇ ਜੇ ਫਲ ਲੈਣਾ, ਪੂਰੇ ਹੋਵੋ ਤੇ ਪੂਰੇ ਦੇ ਨਾਲ ਜੁੜ ਜਾਓ, ਕਿਉਂਕਿ ਮੈਨੂੰ ਇਸ਼ਾਰਾ ਹੋ ਰਿਹਾ, ਗੱਲਾਂ ਬਾਤਾਂ ਤੇ ਬਹੁਤ ਕਰਨ ਵਾਲੀਆਂ ਨੇ, ਕਿਉਂਕਿ ਲਾਸਟ ਦੇ ਵਿੱਚ ਮੈਂ ਇੱਕ ਸ਼ਬਦ ਕਹਿ ਕੇ ਖਿਮਾ ਦਾ ਜਾਚਕ ਹਾਂ। ਭੈ ਕਾਹੂ ਕੋ ਦੇਤ ਨਾ ਹੈ ਨਾ ਪੈ ਮਾਨ ਧਿਆਨ, ਕਹੋ ਨਾਨਕ ਸੁਣ ਰੇ ਮਨਾ ਗਿਆਨੀ ਤਾਹੇ ਬਖਾਨ। ਤੁਸੀਂ ਗਿਆਨੀ ਹੋ ਸਾਰੇ, ਇਸ ਗਿਆਨ ਨੂੰ ਸਮਝ ਲਓ। ਨਾ ਅਸੀਂ ਕਿਸੇ ਕੋ ਭੈ ਖਾਂਦੇ ਆ, ਨਾ ਕਿਸੇ ਨੂੰ ਭੈ ਦਿੰਦੇ ਆ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਾਡੇ ਨਾਲ ਇਨਸਾਫ ਕਿਉਂ ਨਹੀਂ ਹੋ ਰਿਹਾ? ਸਾਡੇ ਬੰਦੀ ਸਿੰਘ ਪੈਂਤੀ ਪੈਂਤੀ ਸਾਲਾਂ ਤੋਂ ਕਿਉਂ ਨਹੀਂ ਛੱਡ ਰਹੇ? ਇਹਨਾਂ ਨੂੰ ਡਰ ਕਾਹਦਾ? ਇਹਨਾਂ ਨੂੰ ਉਹਨਾਂ ਸ਼ੇਰਾਂ ਦਾ ਡਰ ਆ। ਸ਼ੇਰ ਬੁੱਢਾ ਵੀ ਹੋ ਜੇ ਪਰ ਉਹ ਸ਼ਿਕਾਰ ਕਰਕੇ ਖਾਂਦਾ, ਉਹਨਾਂ ਨੂੰ ਪਤਾ ਕਿਤੇ ਸ਼ਿਕਾਰ ਨਾ ਸਾਡਾ ਕਰ ਲੈਣ। ਇਹ ਜਿੰਨੇ ਭੇੜੀਏ ਨੇ, ਇਹਨਾਂ ਨੂੰ ਸਮਝ ਆ ਜਾਣੀ ਚਾਹੀਦੀ ਆ ਕਿ ਸਾਡੇ ਸ਼ੇਰ ਅੱਜ ਨਹੀਂ ਤੇ ਕੱਲ੍ਹ ਜੇਲ੍ਹਾਂ ਵਿੱਚੋਂ ਬਾਹਰ ਆਉਣਗੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੇ ਦਰਮਿਆਨ ਬਹੁਤ ਹੀ ਜਲਦ ਪਹੁੰਚ ਰਹੇ ਨੇ ਐਮਪੀ ਭਾਈ ਸਰਬਜੀਤ ਸਿੰਘ ਜੀ ਖਾਲਸਾ, ਜੋ ਕਿ ਬਹੁਤ ਵੱਡਾ ਕਾਫਲਾ ਲੈ ਕੇ ਫਰੀਦਕੋਟ ਤੋਂ ਚੱਲੇ ਹੋਏ ਨੇ। ਉਹ ਆਪਣੇ ਦਰਮਿਆਨ ਜਲਦੀ ਪਹੁੰਚ ਰਹੇ ਹੈ। ਤੇ ਮੈਂ ਇੱਕ ਵਾਰ ਫੇਰ ਬੇਨਤੀ ਕਰ ਦੇਵਾਂ, ਬੁਲਾਰਿਆਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਬੁਲਾਰਾ ਅਸਲ ਦੇ ਵਿੱਚ ਉਹੀ ਹੁੰਦਾ ਜਿਹੜਾ ਆਪਣੇ ਸਮੇਂ ਦੇ ਵਿੱਚ ਰਹਿ ਕੇ ਆਪਣੀ ਗੱਲ ਕਰ ਸਕੇ। ਸੋ ਹੁਣ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹਾਂਗਾ।
ਬਹੁਤ ਬਹੁਤ ਧੰਨਵਾਦੀ ਹਾਂ ਲੁਧਿਆਣੇ ਤੋਂ ਵਾਰਸ ਪੰਜਾਬ ਅਕਾਲੀ ਦਲ ਤੋਂ ਮਲਕੀਤ ਸਿੰਘ ਬੱਲ ਮੈਂਬਰ, Parmjit Singh Sidhu member block committee member, Ravinder Singh Balia, Gurvinder Singh Chakar, Ravidas Singh Chakar, Ravinder Singh Chakar, Deep Singh Chak, Jagroop Singh Chak ਤੇ ਲਹਿੰਬਰ ਸਿੰਘ ਚੰਗਣਾ ਜ਼ਿਲ੍ਹਾ ਲੁਧਿਆਣਾ ਤੋਂ। ਨੌਸ਼ਹਿਰਾ ਬਲਾਕ ਤੋਂ ਬਲਜੀਤ ਸਿੰਘ ਕਾਹਲਵਾਂ, ਬਲਜਿੰਦਰ ਸਿੰਘ ਆਤਮਾ ਸਿੰਘ, ਗੁਰਦੇਵ ਸਿੰਘ ਗੁਰਜੀਤ ਸਿੰਘ ਹਲਕਾ ਪੱਟੀ ਤੋਂ ਦਲਜੀਤ ਸਿੰਘ ਜਵੰਦਾ ਤੇ ਬਜਰਵਰ ਸਾਹਿਬ ਸੁਖਦੇਵ ਸਿੰਘ ਸਿੱਧੂ ਕਾਦੀਆਂ ਦੀ ਅਗਵਾਈ ਦੇ ਵਿੱਚ ਅੱਠ ਬੱਸਾਂ ਤੇ ਇੱਕ ਸੌ ਪੱਚੀ ਜਥਾ ਇੱਕ ਸੌ ਪੱਚੀ ਗੱਡੀਆਂ ਪਹੁੰਚੀਆਂ ਨੇ। ਇਹਨਾਂ ਦਾ ਵੀ ਇੱਥੇ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ ਜੀ। ਧੰਨਵਾਦੀਆਂ ਸੰਦੀਪ ਸਿੰਘ ਰੁਪਾਲੋਂ ਦੀ ਅਗਵਾਈ ਵਿੱਚ ਗਗਨਦੀਪ ਸਿੰਘ ਪਾਇਲ, ਹਰਬੰਸ ਸਿੰਘ ਗਿੱਲ, ਦਰਸ਼ਨ ਸਿੰਘ ਪਾਇਲ, ਬਲਵਿੰਦਰ ਸਿੰਘ ਬਿੱਲੂ, ਪ੍ਰਗਟ ਸਿੰਘ ਰੱਬੋਂ, ਪ੍ਰੀਤਮ ਸਿੰਘ ਲਸਾਣਾ ਜੀ, ਕੇਵਲ ਸਿੰਘ ਤਲਵਣ ਜਥਾ ਲੈ ਕੇ ਪਹੁੰਚੇ ਨੇ। ਸਰਬਜੀਤ ਸਿੰਘ ਪੱਪੀ ਪ੍ਰਚਾਰਕ ਸਮਾਲਾ, ਅਮਰਜੀਤ ਸਿੰਘ ਬਾਇਓ, ਬੇਵਾ ਸਿੰਘ ਭੋਰਚੀ, ਪਰਸਨ ਸਿੰਘ, ਪਜਿੰਦਰ ਸਿੰਘ ਬੱਬੂ, ਬਲਜੀਤ ਸਿੰਘ ਪ੍ਰੋਫੈਸਰ ਸਾਹਿਬ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅਮਰਪਾਲ ਸਿੰਘ ਲਲਤੋਂ ਕਲਾਂ ਕਾਰਜਕਾਰੀ ਮੈਂਬਰ ਲੁਧਿਆਣਾ ਜਥੇ ਸਮੇਤ ਪਹੁੰਚੇ ਨੇ, ਧੰਨਵਾਦੀ ਹਾਂ ਜੀ।
ਸੰਗਤ ਜੀ, ਇਸ ਦੇ ਨਾਲ ਹੀ ਮਾਇਆ ਜੋ ਆਪਣੀ ਕਾਨਫਰੰਸ ਦੇ ਲਈ ਆਈ ਹੈ, ਕੇਵਲ ਸਿੰਘ ਜੀ ਭਾਰਤੀ ਕਿਸਾਨ ਯੂਨੀਅਨ ਇੱਕੀ ਸੌ ਰੁਪਏ, ਗੁਰਪ੍ਰੀਤ ਸਿੰਘ ਬਾਬਾ ਬਕਾਲਾ ਅਕਾਲੀ ਫਾਰਮ ਵਾਲੇ ਉਹਨਾਂ ਵੱਲੋਂ ਪੰਜ ਹਜ਼ਾਰ ਰੁਪਏ। ਸੰਗਤ ਜੀ, ਜੇਕਰ ਕਿਸੇ ਨੇ ਵੀ ਮਾਇਆ ਦੀ ਸੇਵਾ ਕਰਨੀ ਹੈ ਤਾਂ ਉਹ ਆਪਣੇ ਸਟੇਜ ਦੇ ਉੱਤੇ ਇੱਥੇ ਮੇਰੇ ਸੱਜੇ ਹੱਥ ਸਰਦਾਰ ਗੁਰਪ੍ਰੀਤ ਸਿੰਘ ਜੀ ਕੰਮੋਂ ਕੇ ਬੈਠੇ ਨੇ, ਉਹਨਾਂ ਕੋਲੇ ਆ ਕੇ ਆਪਣੀ ਸੇਵਾ ਜਮ੍ਹਾਂ ਕਰਵਾ ਸਕਦਾ ਹੈ। ਇਸ ਤੋਂ ਅੱਗੇ ਮੈਂ ਬੇਨਤੀ ਕਰਾਂਗਾ ਜਰਮਨਜੀਤ ਸਿੰਘ ਜੀ ਸਰਾਂ, ਉਹ ਆਪ ਸੰਗਤਾਂ ਦੇ ਨਾਲ ਦੋ ਮਿੰਟ ਦੇ ਲਈ ਰੂਬਰੂ ਹੋਣਗੇ ਜੀ। ਜਰਮਨਜੀਤ ਸਿੰਘ ਜੀ ਸਰਾਂ।
ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਧਰਤੀ ਤੇ ਸਾਚਾ ਗੁਰੂ ਲਾਧੋ ਦੇ ਦਿਵਸ ਮਨਾਉਣ ਆਈ ਸੰਗਤ ਜੀ, ਆਓ ਦਸਵੇਂ ਪਾਤਸ਼ਾਹ ਦੀ ਫਤਿਹ ਨੂੰ ਸਾਂਝੀ ਕਰੀਏ, ਗੱਜ ਕੇ ਬੁਲਾਈਏ, ਸੱਚਖੰਡ ਹਾਜ਼ਰੀ ਲਵਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਗਨ ਦਮਾਮਾ ਬਾਜਿਓ, ਭਰਿਓ ਨਿਸ਼ਾਨੇ ਘਾਓ, ਖੇਡ ਜੋ।
ਜੇ ਜੀਵੇ ਪਤ ਲੱਥੀ ਜਾਏ, ਸਭ ਹਰਾਮ ਜੇ ਤੱਕ ਛਖਾਏ। ਜਦ ਤੋਂ ਪ੍ਰਮ ਖੇਲਣ ਕਾ ਚਾਓ, ਸਿਰ ਤਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਣ ਨਾ ਕੀਜੇ। ਅੱਜ ਦੇ ਇਸ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਵਿਖੇ ਨੌਵੇਂ ਪਾਤਸ਼ਾਹ ਜੀ ਦਾ ਸਾਚਾ ਗੁਰ ਲਾਧੋ ਜੀ ਦਿਵਸ ਮਨਾਉਣ ਵਾਸਤੇ ਜਿੱਥੇ ਸਟੇਜਾਂ ਲੱਗੀਆਂ ਹਨ, ਇਹ ਜਿਹੜੀ ਸਾਡੀ ਸੰਸਥਾ ਹੈ ਭਾਈ ਅਮਰ ਸਿੰਘ Amritpal ਸਿੰਘ ਐਮਪੀ, ਜੋ ਕਿ ਖਡੂਰ ਸਾਹਿਬ ਤੋਂ ਤੁਸੀਂ ਬੜੇ ਵੱਡੀ ਗਿਣਤੀ ਵਿੱਚ ਜਿਤਾ ਕੇ ਤੇ ਉਹਨੂੰ ਪਾਰਲੀਮੈਂਟ ਵਿੱਚ ਭੇਜਿਆ ਸੀ। ਪਰ ਗੁਰਮੁਖ ਪਿਆਰਿਓ, ਇਹ ਸਾਡੇ ਨਾਲ ਬੇਇਨਸਾਫੀ ਦੀਆਂ ਗੱਲਾਂ ਕਿਉਂ ਹੋ ਰਹੀਆਂ ਨੇ? ਕਿਉਂਕਿ ਇਹ ਅੱਜ ਦੀ ਗੱਲ ਨਹੀਂ। ਆਪਾਂ ਆਪਣੇ ਪਿਛਲੇ ਇਤਿਹਾਸ ਵੱਲ ਝਾਤੀ ਮਾਰੀਏ ਤੇ ਪਤਾ ਲੱਗਦਾ ਹੈ ਕਿ ਸਾਡੇ ਗੁਰੂਆਂ ਨੂੰ ਇਹਨਾਂ ਨੇ ਬੰਦੀ ਬਣਾ ਕੇ ਉਸ ਟਾਈਮ ਤੇ ਮੁਗਲ ਸਰਕਾਰ ਜਿਵੇਂ ਜਹਾਂਗੀਰ ਨੇ ਕੈਦ ਕੀਤਾ ਸੀ ਛੇਵੇਂ ਪਾਤਸ਼ਾਹ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ, ਇੱਕ ਪਾਸੇ ਸੱਚ ਦੀ ਟੱਕਰ ਸੀ, ਇੱਕ ਪਾਸੇ ਝੂਠ ਦੀਆਂ ਸਰਕਾਰਾਂ ਸਨ। ਅੱਜ ਵੀ ਇਹ ਝੂਠ ਦੀਆਂ ਸਰਕਾਰਾਂ ਜਿਹੜੀਆਂ ਕਿਤੇ ਰਹਿਣੀਆਂ ਨਹੀਂ, ਆਖਰ ਇਹ ਖਤਮ ਹੋ ਜਾਣੀਆਂ ਕਿਸੇ ਰੋਜ਼ ਨੂੰ, ਕਿਉਂਕਿ ਸੱਚ ਦੇ ਪੈਰ ਹੁੰਦੇ ਨੇ, ਝੂਠ ਦੇ ਪੈਰ ਨਹੀਂ ਹੁੰਦੇ। ਸੋ ਇਸ ਕਰਕੇ ਇਹ ਸਰਕਾਰਾਂ ਸਮਝ ਲੈਣ ਕਿ ਕਿਤੇ ਅੰਮ੍ਰਿਤਪਾਲ ਇਕੱਲਾ ਹੀ ਅੱਜ ਸਾਡਾ ਡਿਬਰੂਗੜ੍ਹ ਜੇਲ੍ਹ ਵਿੱਚ ਬੈਠਾ ਹੈ। ਅੱਜ ਤੋਂ ਪਹਿਲਾਂ ਵੀ ਇਤਿਹਾਸ ਵਿੱਚ ਦੇਖ ਲਓ ਕਿ ਸਾਡੇ ਸਿੱਖਾਂ ਨੇ, ਸਾਡੇ ਪੂਰਬਲੇ ਸਿੱਖਾਂ ਨੇ ਕਿਸ ਤਰ੍ਹਾਂ ਖੋਪਰੀਆਂ ਲੁਹਾਈਆਂ, ਕਿਸ ਤਰ੍ਹਾਂ ਚਰਖੜੀਆਂ ਤੇ ਚੜ੍ਹੇ, ਕਿਸ ਤਰ੍ਹਾਂ ਤਨ ਆਰਿਆਂ ਨਾਲ ਚਿਰਵਾਏ, ਤੇ ਸਿੱਖੀ ਅੱਜ ਵੀ ਕਾਇਮ ਹੈ। ਗੁਰੂ ਗੋਬਿੰਦ ਸਿੰਘ ਨੂੰ ਮੌਕੇ ਦੀ ਹਕੂਮਤ ਦੇ ਨਾਲ ਟੱਕਰ ਲੈਣ ਵਾਸਤੇ ਸਰਬੰਸ ਵੀ ਵਾਰਨਾ ਪਿਆ। ਇਹ ਸਾਡੇ ਸਾਹਮਣੇ ਇਤਿਹਾਸ ਆ ਸਾਡਾ। ਇਹ ਸਿੱਖ ਕੌਮ ਜਿਹੜੀ ਹੈ, ਇਹ ਜੁਝਾਰੂਆਂ ਦੀ ਕੌਮ ਹੈ। ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਇਹ ਨਿਰਮਲ ਪੰਥ ਹੈ। ਇਸ ਨੂੰ ਦੋ ਸੌ ਉਨਤਾਲੀ ਸਾਲ ਲੱਗੇ ਸਨ। ਗੁਰੂ ਗੋਬਿੰਦ ਸਿੰਘ ਨੇ ਜਦੋਂ ਪਾਨ ਦੇ ਕੇ ਇਸ ਨੂੰ ਖੰਡੇ ਦੀ ਧਾਰ ਦੇ ਵਿੱਚੋਂ ਪ੍ਰਗਟ ਕੀਤਾ ਖਾਲਸੇ ਨੂੰ, ਇਹ ਕੋਈ ਜਨਮ ਮਰਨ ਦੇ ਵਿੱਚ ਖਾਲਸਾ ਨਹੀਂ ਆਉਂਦਾ। ਸੋ ਇਸ ਕਰਕੇ ਗੁਰਮੁਖ ਪਿਆਰਿਓ, ਇਹ ਮੌਕੇ ਦੀਆਂ ਸਰਕਾਰਾਂ ਯਾਦ ਕਰ ਲੈਣ।
ਪਿਛਲੀਆਂ ਸਰਕਾਰਾਂ ਮੁਗਲਾਂ ਦੀਆਂ ਸਨ ਚਾਹੇ, ਅੱਜ ਹਿੰਦੂਆਂ ਦੀ ਸਰਕਾਰ ਹੈ। ਮੈਂ ਬਿਲਕੁਲ ਸਿੱਧਾ ਸਿੱਧਾ ਤੇ ਸਪਸ਼ਟ ਸੁਨੇਹਾ ਦੇਣਾ ਚਾਹੁੰਦਾ ਇਸ ਸਟੇਜ ਦੇ ਉੱਤੋਂ, ਕਿਉਂਕਿ ਵਾਰਸ ਪੰਜਾਬ ਦੇ ਸੱਚਾ ਇੱਕ ਪਾਸੇ ਸੱਚ ਦੀ ਲੜਾਈ ਆ, ਇੱਕ ਪਾਸੇ ਝੂਠ ਦੀ ਲੜਾਈ ਆ। ਇਹਨਾਂ ਨੂੰ ਉੱਨੀ ਸੌ ਉੱਨੀ ਭੁੱਲ ਗਿਆ ਜਦੋਂ ਜਨਰਲ ਡਾਇਰ ਨੇ ਸਾਡੇ ਤੇ ਗੋਲੀਆਂ ਵਰਾਈਆਂ ਤੇ ਤੁਹਾਡੇ ਸਾਹਮਣੇ ਨਿਹੱਥੇ ਭਾਰਤੀਆਂ ਨੂੰ ਇਹਨਾਂ ਨੇ ਸ਼ਹੀਦ ਕਰ ਦਿੱਤਾ ਤੇ ਜਲਿਆਂਵਾਲਾ ਬਾਗ ਜੋ ਅੱਜ ਵੀ ਦੇਖਦੇ ਹਾਂ ਕਿ ਇਤਿਹਾਸਕ ਸਥਾਨ ਗੁਰਦੁਆਰਾ ਹਰਿਮੰਦਰ ਸਾਹਿਬ ਦੇ ਨਾਲ ਹੈ। ਇਹ ਸੱਚ ਤਾਂ ਹਮੇਸ਼ਾ ਜੀਂਦਾ ਰਹੇਗਾ, ਪਰ ਜਨਰਲ ਡਾਇਰ ਨੂੰ ਸੋਧਣ ਵਾਸਤੇ ਸਾਨੂੰ ਲੰਡਨ ਦੂਰ ਨਹੀਂ ਸੀ। ਇਸ ਕਰਕੇ ਅੱਜ ਮੌਕੇ ਦੀਆਂ ਹਕੂਮਤਾਂ ਸਮਝ ਲੈਣ ਕਿ ਤੁਹਾਡੇ ਹੱਥ ਵਿੱਚ ਕੋਈ ਤਾਕਤ ਆਈ ਆ, ਤੁਸੀਂ ਕਠਪੁਤਲੀਆਂ ਬਣ ਕੇ ਖੇਡ ਰਹੇ ਹੋ। ਉਹਨਾਂ ਸਰਕਾਰਾਂ ਦੇ ਵਿੱਚ ਉਹ ਜਿਨ੍ਹਾਂ ਦੇ ਜਨੇਊ ਨੂੰ ਹੱਥ ਪਾਇਆ ਇਹਨਾਂ ਮੁਗਲਾਂ ਨੇ, ਤੇ ਮੁਗਲਾਂ ਦੇ ਵਿਰੁੱਧ ਸਾਡੇ ਗੁਰੂ ਤੇਗ ਬਹਾਦਰ ਨੇ ਦਿੱਲੀ ਵਿੱਚ ਜਾ ਕੇ ਚਾਂਦਨੀ ਚੌਂਕ ਵਿੱਚ ਸ਼ਹੀਦੀ ਪ੍ਰਾਪਤ ਕੀਤੀ। ਅੱਜ ਤੁਸੀਂ ਕਿਰਤਕਣ ਹੋ ਗਏ ਹੋ। ਅੱਜ ਸਾਡੀ ਜਿਹੜੇ ਸਿੱਖ ਨੇ, ਸਿੱਖ ਤੋਂ ਹਿੰਦੂ ਡਰਦਾ ਨਹੀਂ, ਸਿੱਖ ਤੋਂ ਸਾਡੀਆਂ ਉੱਪਰਲੀਆਂ ਸਰਕਾਰਾਂ ਡਰਦੀਆਂ ਨਹੀਂ। ਕਿਹੜੇ ਸਿੱਖ ਤੋਂ ਨਹੀਂ ਡਰਦੀਆਂ ਭਲਾ? ਜਿਹਨੇ ਸਿਰ ਤੇ ਦਸਤਾਰ ਵੀ ਸਜਾਈ ਹੋਵੇ, ਗਲੇ ਗਾਤਰਾ ਵੀ ਪਾਇਆ ਹੋਵੇ, ਹੱਥ ਵਿੱਚ ਭਾਵੇਂ ਦੋ ਨੰਬਰ ਦਾ ਹਥਿਆਰ ਵੀ ਫੜਿਆ ਹੋਵੇ, ਪਰ ਉਹ ਕਹੇ ਹਿੰਦੁਸਤਾਨ ਦੀ ਇਸ਼ਾਰਿਆਂ ਤੇ ਚੱਲਦਾ ਹੋਵੇ, ਉਹ ਸਿੱਖ ਕੋ ਕਦੀ ਇਹ ਨਹੀਂ ਡਰਦੇ। ਸਿੱਖ ਉਸ ਕੋ ਡਰਦੇ ਨੇ ਜਿਹੜਾ ਆਪਣਾ ਹੱਕ ਮੰਗਦਾ, ਜਿਹੜਾ ਇਨਸਾਫ ਮੰਗਦਾ। ਸੋ ਗੁਰਮੁਖ ਪਿਆਰਿਓ, ਮੈਂ ਪਹਿਲਾਂ ਹੀ ਦੁਹਰਾਇਆ ਸੀ, ਜੇ ਜੀਵੇ ਪਤ ਲੱਥੀ ਜਾਏ ਸਭ ਹਰਾਮ ਜੇ ਤੱਕ ਖਾਏ। ਸੋ ਸੱਚ ਹੁੰਦਾ ਥੋੜਾ ਪਰ ਹੁੰਦਾ ਬੜਾ ਸਾਫ਼ ਹੈ। ਸੋ ਇਸ ਕਰਕੇ ਸੋਨੇ ਦੀਆਂ ਦੁਕਾਨਾਂ ਸਾਰੇ ਬਾਜ਼ਾਰ ਵਿੱਚ ਨਹੀਂ ਲੱਗਦੀਆਂ, ਕਿਤੇ ਸੋਨੇ ਦੀਆਂ ਦੁਕਾਨਾਂ ਵਿਰਲੀਆਂ ਵਿਰਲੀਆਂ ਹੁੰਦੀਆਂ ਨੇ। ਸੋ ਇਸ ਮਾਰਗ ਤੇ ਚੱਲਣ ਵਾਸਤੇ ਸਾਨੂੰ ਗੁਰੂ ਕੋਲੋਂ ਸੇਧ ਲੈਣੀ ਪਏਗੀ। ਛੇਵੇਂ ਪਾਤਸ਼ਾਹ ਨੇ ਸਾਨੂੰ ਮੀਰੀ ਪੀਰੀ ਦਾ ਸਿਧਾਂਤ ਦਿੱਤਾ, ਸਾਨੂੰ ਰਾਜ ਕਰਨਾ ਵੀ ਦੱਸਿਆ ਤੇ ਸਾਨੂੰ ਤੇਗ ਵਾਹੁਣੀ ਵੀ ਦੱਸੀ ਆ, ਸਾਨੂੰ ਦੇਗ ਵਰਤਾਉਣੀ ਵੀ ਦੱਸੀ ਆ। ਸੋ ਇਸ ਕਰਕੇ ਇਹ ਨਾ ਸਮਝਣ ਕਿ ਸਿੱਖ ਭੋਲੇ ਭਾਲੇ, ਇਹਨਾਂ ਨੂੰ ਪਤਾ ਹੀ ਕੱਖ ਨਹੀਂ। ਆਪਣੇ ਇਤਿਹਾਸ ਨਾਲ ਜੁੜ ਜਾਓ, ਇਤਿਹਾਸ ਨਾਲ ਜੁੜ ਜਾਓਗੇ ਤੇ ਗੁਰੂ ਤੁਹਾਡੇ ਪਿੱਠ ਤੇ ਖੜਾ ਹੋਵੇਗਾ, ਤੁਸੀਂ ਕਿਸੇ ਮੋਰਚੇ ਵਿੱਚ ਹਾਰ ਨਹੀਂ ਖਾਓਗੇ। ਅਸੀਂ ਹਾਰਾਂ ਉੱਥੇ।